ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ ਇੱਕ ਨਵੀਂ ਰੈਸਪੀ ਦੇ ਨਾਲ, ਜਿਸ ਦਾ ਨਾਮ ਹੈ ਕਿ ਜਿਸ ਦਾ ਨਾਮ ਹੈ ਬ੍ਰੈਡ ਕਟਲਟ। ਤੁਸੀਂ ਬ੍ਰੈਡ ਰੋਲ ਤਾਂ ਬਹੁਤ ਵਾਰ ਬਣਾ ਕੇ ਖਾਧੇ ਹੋਣਗੇ, ਬ੍ਰੈਡ ਪਕੌੜੇ ਵੀ ਖਾਧੇ ਹੋਣਗੇ, ਪਰ ਇਹ ਬ੍ਰੈਡ ਤੇ ਆਲੂ ਤੋਂ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਇਸ ਨੂੰ ਆਪਾਂ ਤਿਆਰ ਕਰਨ ਲਈ ਚਾਰ ਆਲੂ ਲਏ ਨੇ, ਜਿਨ੍ਹਾਂ ਨੂੰ ਆਪਾਂ ਉਬਾਲ ਲਿਆ ਸੀ। ਇਹਨਾਂ ਨੂੰ ਆਪਾਂ ਉਬਾਲ ਲਿਆ ਏ। ਹੁਣ ਚੰਗੀ ਤਰ੍ਹਾਂ ਆਪਾਂ ਮੈਸ਼ ਕਰਾਂਗੇ। ਆਪਾਂ ਅਦਰਕ ਦਾ ਟੁਕੜਾ ਲਿਆ ਏ, ਇਸ ਨੂੰ ਵੀ ਆਪਾਂ ਕੱਦੂਕਸ਼ ਕਰ ਲਾਂਗੇ। ਚਾਰ ਹਰੀਆਂ ਮਿਰਚਾਂ ਲਈਆਂ ਸੀ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਏ। ਇੱਕ ਪਿਆਜ਼ ਲਿਆ ਸੀ, ਜਿਸ ਨੂੰ ਆਪਾਂ ਰਫਲੀ ਕੱਟ ਲਿਆ ਏ। ਕੁਝ ਧਨੀਏ ਦੇ ਪੱਤੇ ਲਏ ਨੇ, ਇਹਨੂੰ ਵੀ ਆਪਾਂ ਧੋ ਕੇ ਚੰਗੀ ਤਰ੍ਹਾਂ ਬਰੀਕ ਕੱਟ ਲਿਆ ਏ। ਇੱਕ ਗਾਜਰ ਲਈ ਸੀ ਅੱਧੀ, ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਧੋ ਕੇ ਬਰੀਕ ਕੱਟ ਲਿਆ ਏ। ਇਸ ਨੂੰ ਵੀ ਆਪਾਂ ਬਰੀਕ ਬਰੀਕ ਕਰਸ਼ ਕਰਾਂਗੇ ਤੇ ਪਿਆਜ਼ ਨੂੰ ਵੀ। ਤੁਸੀਂ ਇਸ ਵਿੱਚ ਬੰਦ ਗੋਭੀ, ਸ਼ਿਮਲਾ ਮਿਰਚ, ਪਨੀਰ ਤੇ ਕੌਰ ਸਵੀਟ ਕੋਰਨ ਵੀ ਐਡ ਕਰ ਸਕਦੇ ਹੋ ਤੇ ਜੇ ਤੁਹਾਨੂੰ ਹੋਰ ਵੀ ਕੋਈ ਸਬਜ਼ੀ ਪਸੰਦ ਹੈ, ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਅਦਰਕ ਨੂੰ ਕੱਦੂਕਸ਼ ਕਰਾਂਗੇ। ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਕੱਦੂਕਸ਼ ਕਰ ਲਿਆ ਏ। ਹੁਣ ਪਿਆਜ਼ ਨੂੰ ਵੀ ਆਪਾਂ ਕਰਸ਼ ਕਰਾਂਗੇ। ਇਹਦੇ ਵਿੱਚ ਵਿੱਚ ਹੀ ਅਦਰਕ ਆਪਾਂ ਗਾਜਰਾਂ ਨੂੰ ਐਡ ਕਰ ਲਾਂਗੇ। ਹੁਣ ਇਸ ਨੂੰ ਆਪਾਂ ਕਰਸ਼ ਕਰਾਂਗੇ। ਪਿਆਜ਼ ਨੂੰ ਤੇ ਆਪਾਂ ਅਦਰਕ ਨੂੰ ਚੰਗੀ ਤਰ੍ਹਾਂ ਕਰਸ਼ ਕਰ ਲਿਆ ਏ। ਹੁਣ ਆਲੂ ਨੂੰ ਵੀ ਮੈਸ਼ ਕਰਾਂਗੇ। ਆਲੂ ਨੂੰ ਤੁਸੀਂ ਕੱਦੂਕਸ਼ ਨਾਲ ਵੀ ਮੈਸ਼ ਕਰ ਸਕਦੇ ਹੋ, ਕਿਉਂਕਿ ਉਸ ਨਾਲ ਵੀ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਆ, ਜਾਂ ਦੇਖੋ ਫੋਕ ਦੀ ਹੈਲਪ ਨਾਲ ਵੀ ਮੈਸ਼ ਕਰ ਸਕਦੇ ਹੋ। ਆਪਾਂ ਆਲੂ ਨੂੰ ਸਿਰਫ ਦੋ ਵਿਸਲਸ ਮਰਵਾਈਆਂ ਸੀ। ਇਸ ਨਾਲ ਬਿਲਕੁਲ ਆਲੂ ਆਪਣੇ ਪੱਕ ਚੁੱਕੇ ਨੇ।
ਦੇਖ ਸਕਦੇ ਹੋ ਆਲੂ ਆਪਣੇ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਹੁਣ ਆਪਾਂ ਪੰਜ ਪੀਸ ਬ੍ਰੈਡ ਦੇ ਲਏ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰ ਲਾਂਗੇ, ਇਹਨਾਂ ਦਾ ਬ੍ਰੈਡ ਕ੍ਰੰਬ ਤਿਆਰ ਕਰ ਲਾਂਗੇ। ਇੱਕ ਜਾਰ ਲਿਆ ਏ, ਇਸ ਵਿੱਚ ਪਾ ਕੇ, ਇਹ ਆਪਣਾ ਪਹਿਲਾਂ ਵੀ ਬ੍ਰੈਡ ਦਾ ਕੋਈ ਰੈਸਪੀ ਬਣਾਈ ਸੀ, ਉਸ ਦੀਆਂ ਸਾਈਡਾਂ ਤੋਂ ਬ੍ਰੈਡ ਕ੍ਰੰਬ ਤਿਆਰ ਕਰਿਆ ਸੀ। ਹੁਣ ਫੇਰ ਇਸ ਦੇ ਆਪਾਂ ਬ੍ਰੈਡ ਕ੍ਰੰਬ ਤਿਆਰ ਕਰਾਂਗੇ। ਬ੍ਰੈਡ ਨੂੰ ਆਪਾਂ ਇਹਦੇ ਵਿੱਚ ਤੋੜ ਕੇ ਇੱਦਾਂ ਪਾ ਦੇਵਾਂਗੇ ਤੇ ਹੁਣ ਇਸ ਨੂੰ ਆਪਾਂ ਕ੍ਰਸ਼ ਕਰ ਲਾਂਗੇ। ਇਹ ਤਿਆਰ ਸੀ। ਹੁਣ ਆਪਾਂ ਆਲੂ ਵਿੱਚ ਐਡ ਕਰ ਦਿੱਤਾ ਹੈ। ਆਪਾਂ ਸਿਰਫ ਦੋ ਕੇ ਚਮਚੇ ਬ੍ਰੈਡ ਕ੍ਰੰਬ ਰੱਖਿਆ ਹੈ, ਬਾਕੀ ਸਾਰਾ ਐਡ ਕਰ ਦੇਵਾਂਗੇ। ਹੁਣ ਇਸ ਵਿੱਚ ਜੋ ਪਿਆਜ਼ ਤੇ ਆਪਾਂ ਗਾਜਰਾਂ ਨੂੰ ਕ੍ਰਸ਼ ਕੀਤਾ ਸੀ, ਇਸ ਨੂੰ ਵੀ ਐਡ ਕਰਾਂਗੇ। ਅਦਰਕ ਦਾ ਪੇਸਟ, ਧਨੀਏ ਦੇ ਪੱਤੇ, ਹਰੀਆਂ ਮਿਰਚਾਂ, ਅਮਚੂਰ ਪਾਊਡਰ ਹੈ ਨਾ ਆਪਣੇ, ਥੋੜਾ ਜਿਹਾ ਕਾਲਾ ਨਮਕ, ਥੋੜੀ ਜਿਹੀ ਅਜਵਾਇਣ, ਇਸ ਨੂੰ ਆਪਾਂ ਹੱਥਾਂ ਨਾਲ ਮਸਲ ਕੇ ਪਾਵਾਂਗੇ। ਥੋੜਾ ਜਿਹਾ ਜੀਰਾ, ਥੋੜਾ ਜਿਹਾ ਨਮਕ, ਸਵਾਦ ਅਨੁਸਾਰ ਨਮਕ ਪਾਵਾਂਗੇ। ਬਸ ਇਸ ਵਿੱਚ ਨਾ ਹੀ ਹਲਦੀ ਪਾਉਣੀ ਤੇ ਨਾ ਹੀ ਲਾਲ ਮਿਰਚ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਸੌਫਟ ਡੋ ਤਿਆਰ ਕਰ ਲਾਂਗੇ ਇਸ ਦਾ ਮਿਕਸ ਕਰਕੇ। ਬ੍ਰੈਡ ਆਪਣੇ ਚੰਗੀ ਤਰ੍ਹਾਂ ਆਲੂ ਵਿੱਚ ਮਿਕਸ ਹੋ ਜਾਣੇ ਚਾਹੀਦੇ ਆ। ਹੁਣ ਹੱਥਾਂ ਤੇ ਹਲਕਾ ਜਿਹਾ ਤੇਲ ਲਗਾਵਾਂਗੇ ਤੇ ਆਪਾਂ ਇੱਦਾਂ ਪੇੜਾ ਲੈ ਕੇ ਇੱਕ ਇਹਦੀ ਕੋਈ ਵੀ ਤੁਸੀਂ ਸ਼ੇਪ ਦੇ ਸਕਦੇ ਹੋ, ਪਰ ਆਪਾਂ ਅੱਜ ਬ੍ਰੈਡ ਕਟਲਟ ਬਣਾ ਰਹੇ ਹਾਂ, ਇਸ ਕਰਕੇ ਇਸ ਨੂੰ ਆਪਾਂ ਓਵਲ ਸ਼ੇਪ ਦੇਵਾਂਗੇ। ਇੱਦਾਂ ਹੀ ਆਪਾਂ ਸਾਰੇ ਤਿਆਰ ਕਰ ਲਾਂਗੇ।
ਆਪਾਂ ਸਾਰੇ ਕਟਲਟ ਤਿਆਰ ਕਰ ਲਏ ਨੇ। ਹੁਣ ਆਪਾਂ ਸਰਲੀ ਬਣਾਵਾਂਗੇ। ਸਲਰੀ ਬਣਾਉਣ ਲਈ ਆਪਾਂ ਇੱਕ ਦੋ ਚਮਚੇ ਕੌਰਨ ਸਟਾਰਚ ਦੇ ਲਵਾਂਗੇ ਤੇ ਦੋ ਹੀ ਚਮਚੇ ਮੈਦੇ ਦੇ ਲਵਾਂਗੇ। ਚਮਚੇ ਆਪਾਂ ਕੌਰਨ ਸਟਾਰਚ ਦੇ ਲਏ ਨੇ ਤੇ ਦੋ ਚਮਚੇ ਆਪਾਂ ਮੈਦੇ ਦੇ ਲਵਾਂਗੇ। ਹੁਣ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਵਿੱਚ ਹਲਕਾ ਜਿਹਾ ਲਾਲ ਮਿਰਚ ਐਡ ਕਰਾਂਗੇ। ਆਪਣੇ ਕੋਲ ਸਾਬਤ ਮਿਰਚਾਂ ਨੇ, ਉਹਨਾਂ ਨੂੰ ਬਰੀਕ ਕੱਟ ਕੇ ਪਾਵਾਂਗੇ ਤੇ ਥੋੜਾ ਜਿਹਾ ਨਮਕ ਐਡ ਕਰਾਂਗੇ। ਆਪਾਂ ਚਿੱਲੀ ਫਲੇਕਸ ਐਡ ਕਰ ਲਏ ਨੇ। ਹੁਣ ਹਲਕਾ ਹਲਕਾ ਪਾਣੀ ਪਾ ਕੇ ਇਸ ਦੀ ਇੱਕ ਸਰਲੀ ਤਿਆਰ ਕਰ ਲਾਂਗੇ। ਬਿਲਕੁਲ ਪਤਲੀ ਸਰਲੀ ਤਿਆਰ ਕਰਾਂਗੇ। ਬਰਤਨ ਵਿੱਚ ਆਪਾਂ ਬ੍ਰੈਡ ਕ੍ਰਮ ਨੂੰ ਕੱਢ ਲਿਆ ਹੈ ਤੇ ਹੁਣ ਦੂਜੇ ਪਾਸੇ ਆਪਾਂ ਕੜਾਹੀ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਬ੍ਰੈਡ ਕੱਟ ਲਵਾਂਗੇ, ਉਸ ਨੂੰ ਇਸ ਵਿੱਚ ਪਾਵਾਂਗੇ ਸਰਲੀ ਦੇ ਵਿੱਚ, ਫਿਰ ਬ੍ਰੈਡ ਕ੍ਰਮ ਦੇ ਉੱਪਰ ਲਗਾਵਾਂਗੇ। ਐਦਾਂ ਬ੍ਰੈਡ ਕ੍ਰਮ ਪੂਰਾ ਅਟੈਚ ਹੋ ਜਾਵੇ ਇਹਦੇ ਨਾਲ। ਫਿਰ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ। ਐਦਾਂ ਕਰਕੇ ਸਾਰੇ ਕਟਲਟ ਪਾਵਾਂਗੇ। ਐਦਾਂ ਐਦਾਂ ਕਰਕੇ ਆਪਾਂ ਸਾਰੇ ਕਟਲਟ ਇਹਦੇ ਵਿੱਚ ਪਾ ਕੇ ਫਰਾਈ ਕਰ ਲਾਂਗੇ। ਆਪਣੇ ਬ੍ਰੈਡ ਕਟਲਟ ਬਣ ਕੇ ਤਿਆਰ ਨੇ। ਗਰਮਾ ਗਰਮ ਆਪਦੀ ਫੈਮਿਲੀ ਨਾਲ ਸਰਵ ਕਰੋ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। Thank you for watching ਤੇ ਖਾ ਕੇ ਜ਼ਰੂਰ ਦੱਸਿਓ ਵੀ ਇਹ ਕਿੱਦਾਂ ਦੀ ਬਣੀ ਹੈ।